ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਵਿਕਰਮ ਸਿੰਘ ਮੀਟਕੇ ਦਾ ਜਿਹੜਾ ਕੇਸ ਹੈ ਉਹ ਪਿੱਛੇ 4 ਮਾਰਚ ਨੂੰ ਮਾਨਯੋਗ ਸੁਪਰੀਮ ਕੋਰਟ ਵਿੱਚ ਲੱਗਾ ਸੀ ਇਹਨਾਂ ਦੀ ਬੇਲ ਜਿਹੜੀ ਕੈਨਸਲ ਕਰਾਉਣ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਅਪਲੀਕੇਸ਼ਨ ਪਾਈ ਗਈ ਸੀ ਉਹਦੀ ਸੁਣਵਾਈ ਕਈ ਤਰੀਕਿਆਂ 'ਚ ਹੁੰਦੀ ਰਹੀ ਤੇ 4 ਤਰੀਕ ਨੂੰ ਜਿਹੜਾ ਸੁਪਰੀਮ ਕੋਰਟ ਨੇ ਅਗੇ ਟਾਈਮ ਦਿੱਤਾ 17 ਤੇ 18 ਮਾਰਚ ਦਾ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਵਿਕਰਮ ਸਿੰਘ ਮੀਟਕਿਆ ਨੂੰ ਇੱਥੇ ਬੁਲਾਇਆ ਗਿਆ ਜਿਹਦੇ ਤੇ ਐਫ ਆਈ ਆਰ ਨੰਬਰ 2 2021 ਦੇ ਸਬੰਧ ਦੇ ਵਿੱਚ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ। ਔਰ ਪੁੱਛਗਿੱਛ ਦੇ ਦਰਮਿਆਨ ਜਿਹੜੇ ਨਾਲ ਕੋ ਪੂਰਸ਼ ਨੇ ਸਤਪ੍ਰਿੰਤ ਸੱਤਾ ਪਰਮੇਂਦਰ ਪਿੰਦੀ ਤੇ ਅਮਰਿੰਦਰ ਸਿੰਘ ਲਾਡੀ ਛੀਨਾ ਇਨਾਂ ਦਾ ਅਸੀਂ ਐਕਸਟਰੈਡੀਸ਼ਨ ਦਾ ਜਿਹੜਾ ਕਾਰਵਾਈ ਕਰ ਰਹੇ ਹਾਂ ਬਲੂ ਬੋਟਰਸ ਬੀ ਦੇ ਬਾਰੇ ਭੇਜਿਆ ਇਸ ਕੇਸ ਦੇ ਵਿੱਚ ਕੋਕੀ ਉਸ ਨੇ ਇਸ ਤੋਂ ਸਵਾਏ ਜਿਹੜੀ ਕੋਈ ਫਾਈਨੈਂਸ਼ੀਅਲ ਜਿਹੜੀ ट्रांजੈਕਸ਼ਨ ਹੈ ਵੀ ਉਹਦੇ ਬਾਰੇ ਵੀ ਅਸੀਂ ਡਿਊਰੰਗ ਇਨਵੈਸਟੀਗੇਸ਼ਨ ਜਿਹੜੀ ਪੁੱਛਗਿੱਛ ਕੀਤੀ ਹੈ ਤੇ ਬਾਕੀ ਇਹ ਜਿਹੜੇ ਕੋਕੀ ਉਸ ਨੇ ਇਹਨਾਂ ਦਾ ਜਿਹੜਾ ਅਸੀਂ ਮੈਟਰ ਗਵਰਨਮੈਂਟ ਆਫ ਇੰਡੀਆ ਨਾਲ ਟੇਕਓਵਰ ਕੀਤਾ ਹੋਇਆ ਤਾਂ ਕਿ ਜਿਹੜਾ ਦਾ ਜਲਦੀ ਹੱਲ ਹੋਵੇ ਤੇ ਇਹਨਾਂ ਕੋਕੀ ਉਸ ਨੂੰ ਇੱਥੇ ਲਿਆ ਕੇ ਨਾ ਤੋਂ ਵੀ ਜਿਹੜੀ ਪੁੱਛਗਿੱਛ ਕਰੀਏ ਉਹਨਾਂ ਅਗਲੀ ਤਰੀਕ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ 24 ਤਰੀਕ ਲੱਗੀ ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਜਿਹੜੇ ਆ ਦੋ ਦਿਨ ਦੀ ਪੁੱਛਗਿੱਛ ਕੀਤੀ ਗਈ ਹੈ ਜਿੰਦੇ ਚ ਕੱਲ ਵੀ 8-9 ਘੰਟੇ ਪੁੱਛਗਿੱਛ ਕੀਤੀ ਗਈ ਹੈ ਅੱਜ ਵੀ 8 ਘੰਟੇ ਜਿਹੜੀ ਪੁੱਛਗਿੱਛ ਕੀਤੀ ਗਈ ਹੈ ਔਰ ਬੜੀ ਡਿਟੇਲ ਦੇ ਵਿੱਚ ਕੀਤੀ ਗਈ ਹੈ ਕੁਛ ਅਸੀਂ ਜਿਹੜੇ ਕੁਐਸ਼ਨ ਸੀ ਇਹਨਾਂ ਨੂੰ ਦਿੱਤੇ ਵੀ ਨੇ ਨਾਲ ਇਹ ਸਾਨੂੰ ਦੇ ਰਟਣ ਦੇ ਵਿੱਚ ਜੜੀ ਰਿਪਲਾਈ ਦੇ ਤੇ ਬਾਕੀ ਜੋ ਸੁਪਰੀਮ ਕੋਰਟ ਦਾ ਅਗਲਾ ਆਰਡਰ ਆਏਗਾ ਉਹਦੇ ਬਾਰੇ ਤੁਹਾਨੂੰ ਬਾਅਦ ਦੇ ਵਿੱਚ ਬਰੀਫ ਕਰਾਂਗੇ ਸਾਨੂੰ ਜੀ ਠੀਕ ਆਪਰੇਟ ਕਰਦੇ ਕੁਐਸ਼ਨ ਦੇ ਜਿਹੜੇ ਜਵਾਬ ਦੇ ਰਹੇ ਸਹੀ ਥੈਂਕ ਯੂ ਜੀ ਸਰ ਕੋ ਸਬੂ